ਇੱਕੀ ਦਸੰਬਰ ਨੂੰ ਨਗਰ ਪੰਚਾਇਤ ਮਾਹਿਲਪੁਰ ਦੇ ਵਿੱਚ ਚੋਣ ਹੋਣ ਜਾ ਰਹੀ ਹੈ, ਜਿੱਥੇ ਕਿ ਤੁਹਾਨੂੰ ਅਲੱਗ-ਅਲੱਗ ਵਾਰਡਾਂ ਦਾ ਅਸੀਂ ਕੈਂਡੀਡੇਟਾਂ ਦੇ ਨਾਲ ਗੱਲਬਾਤ ਕਰ ਰਹੇ ਹਾਂ। ਉੱਥੇ ਹੀ ਅੱਜ ਵਾਰਡ ਨੰਬਰ ਨੌਂ ਦੇ ਵਿੱਚ ਅਸੀਂ ਪਹੁੰਚੇ ਹੋਏ ਹਾਂ, ਜੋ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਮਨਦੀਪ ਕੌਰ ਜੀ ਸਾਡੇ ਨਾਲ ਅ, DainikSavera ਦੀ ਟੀਮ ਦੇ ਨਾਲ ਗੱਲਬਾਤ ਕਰ ਰਹੇ ਨੇ। ਸਵਾਗਤ ਹੈ ਜੀ ਤੁਹਾਡਾ DainikSavera ਦੇ ਵਿੱਚ।
ਮਿਹਰਬਾਨੀ ਜੀ ਤੁਹਾਡੀ ਬਹੁਤ।
ਮੈਮ, ਤੁਸੀਂ ਵਾਰਡ ਨੰਬਰ ਨੌਂ ਦੇ ਵਿੱਚ ਖੜੇ ਹੋ, ਕੀ ਸਮੱਸਿਆ ਹੈ ਤੁਹਾਡੇ ਵਾਰਡ ਦੇ ਵਿੱਚ? ਅ, ਤੁਸੀਂ ਖੜੇ ਹੋਏ ਆਮ ਆਦਮੀ ਪਾਰਟੀ ਬਾਰੇ ਕੀ ਕਹੋਗੇ?
ਆਮ ਆਦਮੀ ਪਾਰਟੀ ਦਾ ਸਭ ਤੋਂ ਪਹਿਲਾਂ ਤਾਂ ਮੈਂ ਬਹੁਤ ਸ਼ੁਕਰੀਆ ਕਰਦੀ ਹਾਂ ਜੀ ਕਿ ਉਹਨਾਂ ਨੇ ਮੈਨੂੰ ਇਸ ਕਾਬਲ ਸਮਝਿਆ।
ਜੀ।
ਤੇ ਮੈਂ ਜੋ ਡੋਰ ਟੂ ਡੋਰ ਜਾ ਕੇ ਅਸੀਂ ਆਮ ਲੋਕਾਂ ਦੀਆਂ ਸਮੱਸਿਆਵਾਂ ਬੇਸਿਕ ਦੇਖ ਰਹੇ ਹਾਂ, ਨੰਬਰ ਵਨ ਤੇ ਪਾਣੀ।
ਜੀ।
ਪਾਣੀ ਦੀ ਸਮੱਸਿਆ ਸਾਡੇ ਖਾਸ ਤੌਰ ਤੇ ਗਰਮੀਆਂ ਵਿੱਚ ਵਿਚਲੇ ਮੁਹੱਲਿਆਂ ਵਿੱਚ ਬਹੁਤ ਜ਼ਿਆਦਾ ਆ ਰਹੀ ਆ, ਤੇ ਮੈਂ ਚਾਹੁੰਦੀ ਹਾਂ ਕਿ ਸਭ ਤੋਂ ਪਹਿਲਾਂ ਤਾਂ ਪਾਣੀ ਦਾ, ਜੋ ਕਿ ਹਰ ਇੱਕ ਨੂੰ ਚਾਹੀਦਾ ਆ, ਮੈਂ ਚਾਹੁੰਦੀ ਹਾਂ ਕਿ ਉਹਦਾ ਕਈ ਪ੍ਰਬੰਧ ਕੀਤਾ ਜਾਵੇ। ਦੂਜੇ ਨੰਬਰ ਤੇ ਮੈਂ ਦੇਖ ਰਹੀ ਹਾਂ ਗਲੀਆਂ ਨਾਲੀਆਂ ਦਾ ਵੀ ਬਹੁਤ ਜ਼ਿਆਦਾ ਬਹੁਤ ਬੁਰਾ ਹਾਲ ਆ।
ਜੀ।
ਸਟਰੀਟ ਲਾਈਟਸ ਆ ਜਿਹੜੀਆਂ, ਉਹ ਜਿੰਨਾ ਕਿਤੇ ਲੱਗੀਆਂ ਕਿਤੇ ਨਹੀਂ ਲੱਗੀਆਂ ਹੈ ਜੀ। ਤਾਂ ਕਰਕੇ ਮੈਂ ਚਾਹੁੰਦੀ ਹਾਂ ਕਿ ਉੱਥੇ ਜਿਹੜਾ ਹੈ ਉਹਨਾਂ ਦਾ ਉਹਨਾਂ ਸਾਰਿਆਂ ਦੇ ਹਿਸਾਬ ਦੇ ਨਾਲ ਕੰਮ ਕੀਤਾ ਜਾਵੇ ਉਹਨਾਂ ਦਾ।
ਮੈਡਮ, ਅ, ਤੁਸੀਂ ਆਮ ਆਦਮੀ ਪਾਰਟੀ ਤੋਂ ਇਲੈਕਸ਼ਨ ਲੜ ਰਹੇ ਹੋ ਤੇ ਤੁਹਾਨੂੰ ਕਿਹੋ ਜਿਹਾ ਸਹਿਯੋਗ ਮਿਲ ਰਿਹਾ ਹੈ ਵਾਰਡ ਵਾਸੀਆਂ ਦਾ?
ਹਾਂਜੀ। ਮੈਂ ਆਪਣੇ ਵਾਰਡ ਵਾਸੀਆਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੀ ਹਾਂ, ਮੈਨੂੰ ਬਹੁਤ ਜ਼ਿਆਦਾ ਪਿਆਰ ਮਿਲ ਰਿਹਾ ਆ। ਮੈਂ ਬਹੁਤ ਉਹਨਾਂ ਦੇ ਧੰਨਵਾਦੀ ਸ਼ੁਕਰੀਆ ਕਰਦੀ ਹਾਂ। ਔਰ ਮੈਂ ਸਾਡਾ ਕਿਉਂਕਿ ਫੈਮਿਲੀ ਜਿਹੜੀ ਆ ਉਹ ਪਹਿਲਾਂ ਵੀ ਸਮਾਜ ਸੇਵੀ ਸੀਗੀ, ਅਤੇ ਅਸੀਂ ਚਾਹੁੰਦੇ ਹਾਂ ਕਿ ਬਣ ਕੇ ਜੇ ਮੈਂ ਮੈਂ ਜਿੱਤ ਕੇ ਤਾਂ ਮੈਂ ਉਹਨਾਂ ਦਾ ਸਾਰੀਆਂ ਸਮੱਸਿਆਵਾਂ ਦਾ ਹੱਲ ਕਰਵਾ ਸਕਾਂਗੀ।
ਮੈਡਮ, ਪਹਿਲਾਂ ਵੀ ਕਦੇ ਇਲੈਕਸ਼ਨ ਲੜਿਆ ਜਾਂ ਪਹਿਲੀ ਵਾਰ ਤੁਸੀਂ ਖੜੇ?
ਨਹੀਂ ਜੀ, ਮੇਰੀ ਪਹਿਲੀ ਇਲੈਕਸ਼ਨ ਹੈ ਜੀ, ਮੈਂ ਪਹਿਲੀ ਇਲੈਕਸ਼ਨ ਦੇ ਵਿੱਚ ਖੜ੍ਹੀ ਹੋਈ ਹਾਂ, ਮੈਂ ਪਹਿਲਾਂ ਨਹੀਂ ਲੜੀ ਕਦੀ ਵੀ ਜੀ।
ਇੱਛਾ ਸੀ ਆਪਣੀ ਜਾਂ ਫਿਰ?
ਨਹੀਂ, ਵੈਸੇ ਇੱਛਾ ਵੀ ਨਹੀਂ ਸੀਗੀ ਜਿੱਦਾਂ ਹੀ, ਕਿਉਂਕਿ ਅਸੀਂ ਵੈਸੇ ਹੀ ਕੰਮ ਕਰ ਰਹੇ ਸੀ, ਪਰ ਇਹ ਕਿਸੇ ਪਾ ਪਰ ਜਦੋਂ ਦਾ ਹੁਣ ਆਮ ਆਦਮੀ ਪਾਰਟੀ ਨੂੰ ਅਸੀਂ ਦੇਖ ਰਹੇ ਪੰਜਾਬ ਵਿੱਚ ਜੋ ਕੰਮ ਕਰ ਰਹੇ ਆ, ਅਤੇ ਅਸੀਂ ਸੋਚਿਆ ਫਿਰ ਅਸੀਂ ਆਮ ਆਦਮੀ ਪਾਰਟੀ ਨੂੰ ਹੀ ਚੁਣਨਾ ਸਹੀ ਸਮਝਿਆ ਜਾਂਦਾ।
ਜੀ। ਅਸੀਂ ਵਾਰਡ ਦੇ ਵਿੱਚ ਘੁੰਮ ਰਹੇ ਸਾਂ, ਲੋਕਾਂ ਨੇ ਦੱਸਿਆ ਕਿ ਇਹ ਪਰਿਵਾਰ ਹੈ ਜਿਹੜਾ ਤੁਹਾਡਾ, ਦੱਸਿਆ ਜਾ ਰਿਹਾ ਕਿ ਅ, ਸਮਾਜ ਸੇਵੀ ਵੀ ਹੈ, ਲੋਕਾਂ ਦੀ ਸੇਵਾ ਕੀਤੀ ਜਾ ਰਹੀ ਹੈ, ਪਰ ਅ, ਇਸ ਅ, ਤੁਹਾਡੇ ਵਾਰਡ ਦੇ ਵਿੱਚ ਸੀਵਰੇਜ ਦੀ ਵੀ ਬੜੀ ਸਮੱਸਿਆ ਸੀ, ਉਹਦਾ ਕੀ ਹੱਲ ਹੋ ਸਕਿਆ?
ਹਾਂਜੀ ਹਾਂਜੀ, ਬਿਲਕੁਲ ਜੀ। ਦੇਖੋ ਜੀ, ਸੀਵਰੇਜ ਜਿਹੜਾ ਆ ਉਹ ਆਮ ਆਦਮੀ ਪਾਰਟੀ ਆਪਣੇ ਮੌਕੇ ਦੇ ਮੌਜੂਦਾ ਐਮ ਐਲ ਏ ਸਰਦਾਰ ਹਰ ਜੈ ਕਿਸ਼ਨ ਸਿੰਘ ਰੌੜੀ, ਉਹਨਾਂ ਨੇ ਜੀ ਪੁਰਾਣਾ ਸੀਵਰੇਜ ਮਾਹਿਲਪੁਰ ਦੇ ਵਿੱਚ ਸ਼ੁਰੂ ਕਰ ਦਿੱਤਾ ਆ, ਅਤੇ ਹੋਪਫੁਲੀ ਇਹ ਬਹੁਤ ਛੇਤੀ ਸਾਰਾ ਕੰਪਲੀਟ ਕੀਤਾ ਜਾਊਗਾ ਜਿੱਦਾਂ ਜੀ।
ਜੀ। ਜਿੱਦਾਂ ਜੇਕਰ ਸਰਕਾਰ ਵੱਲੋਂ ਵਾਰਡ ਦੇ ਵਿੱਚ ਕੰਮ ਨਹੀਂ ਹੁੰਦੇ ਗਏ, ਜੇਕਰ ਤੁਸੀਂ ਜਿੱਤਦੇ ਹੋ ਜਾਂ ਤੁਹਾਨੂੰ ਵਾਰਡ ਦੇ ਲੋਕ ਚੁਣਦੇ ਆ, ਤਾਂ ਕਿਆ ਤੁਸੀਂ ਆਪਣੇ ਵੱਲੋਂ ਵੀ ਅ, ਸ- ਇਸ ਵਾਰਡ ਦੇ ਨੂੰ ਦੀ ਨੁਹਾਰ ਬਦਲੋਗੇ?
ਹਾਂਜੀ, ਹਾਂਜੀ, ਬਿਲਕੁਲ ਜੀ, ਬਿਲਕੁਲ, ਕਿਉਂਕਿ ਸਾਡੇ ਨਾਲ ਸਾਡੇ ਭਰਾ ਸਾਰੇ ਹੈਗੇ ਆ ਜੀ, ਔਰ ਸਾਰੇ ਅਸੀਂ ਚਾਹਾਂਗੇ ਕਿ ਅਸੀਂ ਜਿੰਨਾ ਵੱਧ ਤੋਂ ਵੱਧ ਵਿਕਾਸ ਕਰ ਸਕੀਏ ਆਪਣੇ ਵਾਰਡ ਨੂੰ।
ਜੀ।
ਅਸੀਂ ਚਾਹੁੰਦੇ ਹਾਂ ਕਿ ਇੱਕ ਨਮੂਨੇ ਦੇ ਤੌਰ 'ਤੇ ਮਾਹਿਲਪੁਰ ਦੇ ਵਿੱਚ ਪੇਸ਼ ਕਰ ਦਈਏ ਜਿੱਦਾਂ ਅਸੀਂ ਤਾਂ ਕਰਕੇ ਇਹ ਰਾਹ ਚੁਣਿਆ, ਅਤੇ ਮੇਰੇ ਨਾਲ ਮੇਰੇ ਸਾਰੇ ਭਰਾ ਹੈਗੇ ਆ ਜੀ ਮੇਰੇ, ਤਾਂ ਕਰਕੇ ਵਾਰਡ ਨੂੰ ਅਸੀਂ ਸੁਧਾਰਨਾ ਚਾਹੁੰਦੇ ਹਾਂ ਜਿੱਦਾਂ।
ਸੋ ਇਹ ਸਨ ਵਾਰਡ ਨੰਬਰ ਨੌਂ ਤੋਂ ਮਨਦੀਪ ਕੌਰ, ਜਿਨ੍ਹਾਂ ਨੇ ਦੱਸਿਆ ਕਿ ਵਾਰਡ ਦੇ ਲੋਕਾਂ ਦੀ ਇਹ ਇੱਛਾ ਹੈ ਕਿ ਇਹਨਾਂ ਨੂੰ ਆਮ ਆਦਮੀ ਪਾਰਟੀ ਦੇ ਵਿੱਚ ਖੜਾ ਕੀਤਾ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਦੇਖਦੇ ਹਾਂ ਕਿ ਲੋਕ ਕਿਸ ਨੂੰ ਫਤਵਾ ਦਿੰਦੇ ਨੇ। ਕੈਮਰਾਮੈਨ ਸੰਜੀਵ ਕੁਮਾਰ ਦੇ ਨਾਲ ਅਜਮੇਰ ਭਨੋੜ, dainiksavera, ਮਾਹਿਲਪੁਰ।